ਜੱਜੈ ਜਾਨ ਮੰਗਤ ਜਨ ਜਾਚੈ, ਲੱਖ ਚੌਰਾਸੀ ਭੀਖ ਭਵਿਆ। ਜੱਜਾ ਅੱਖਰ ਕੀ ਕਹਿੰਦਾ ਹੈ? ਜਾਣ। ਜਾਣ ਤੋਂ ਭਾਵ ਪਤਾ ਕੀ ਹੈ? ਜਿਹਨੂੰ ਹਿੰਦੀ ਚ ਆਪਾਂ ਕੀ ਕਹਿੰਦੇ ਆ? ਜਾਣਕਾਰੀ। ਤੇ ਜਾਣਕਾਰੀ ਦਾ ਮਤਲਬ ਕੀ ਹੈ? ਗਿਆਨ। ਕਿਸੇ ਚੀਜ਼ ਬਾਰੇ ਗਿਆਨ ਹੋਣਾ। ਤੇ ਸਤਿਗੁਰ ਕਹਿੰਦੇ ਜੱਜੈ ਜਾਨ ਮੰਗਤ ਜਨ ਜਾਚੇ। ਹੇ ਵਾਹਿਗੁਰੂ ਜੀ, ਪਹਿਲਾਂ ਤੇ ਮੈਂ ਚੁਰਾਸੀ ਲੱਖ ਜੂਨਾਂ 'ਚ ਭਟਕਦਾ ਫਿਰਦਾ ਰਿਹਾ ਮੰਗਤਾ ਬਣ ਕੇ ਕਿ ਮੇਰਾ ਉਧਾਰ ਹੋ ਜੇ, ਮੇਰਾ ਭਲਾ ਹੋ ਜੇ। ਪਰ ਹੁਣ ਤੂੰ ਤਿਰਾਸੀ ਲੱਖ 'ਚ ਮੈਂ ਭੱਜਦਾ ਰਿਹਾ, ਭਟਕਦਾ ਰਿਹਾ, ਆ ਚੁਰਾਸੀ ਲੱਖ ਜੂਨ ਜਿਹੜੀ ਹੈ, ਇਹਦਾ ਜਿਹੜੀ ਲਾਸਟ ਜੂਨ ਆ ਮੈਨੂੰ ਮਿਲੀ ਹੈ, ਤੇ ਮਨੁੱਖ ਦੀ ਮਿਲੀ ਹੈ, ਇਨਸਾਨ ਦੀ ਮਿਲੀ ਹੈ। ਤੇ ਪਹਿਲਾਂ ਪਹਿਲਾਂ ਮੈਂ ਚੁਰਾਸੀ ਲੱਖ ਦੇ ਵਿੱਚ ਮੰਗਤਾ ਬਣ ਕੇ ਤੇਰੇ ਕੋਲੋਂ ਮੰਗਦਾ ਰਿਹਾ। ਕੀ ਮੰਗਦਾ ਰਿਹਾ? ਜੱਜੈ ਜਾਨ ਮੰਗਤ ਜਨ ਜਾਚੈ। ਵਾਹਿਗੁਰੂ, ਮੈਂ ਤੇਰੇ ਕੋਲੋਂ ਜਾਚਨਾ ਕਰਦਾ, ਮੰਗਤਾ ਬਣ ਕੇ ਤੇਰੇ ਕੋਲੋਂ ਮੰਗਦਾ ਹੈ ਕਿ ਮੇਰੀ ਝੋਲੀ 'ਚ ਗਿਆਨ ਪਾ ਦੇ। ਮੇਰੀ ਝੋਲੀ 'ਚ ਕੀ ਪਾ ਦੇ? ਗਿਆਨ। ਗਿਆਨ ਪਾ ਦੇ, ਤਾਂ ਜੋ ਉਸ ਗਿਆਨ ਨਾਲ ਕੀ ਹੋਏਗਾ, ਮੈਨੂੰ ਇਸ ਗੱਲ ਦਾ ਪਤਾ ਲੱਗ ਜਾਏਗਾ, ਏਕੋ ਲੇਵੈ ਏਕੋ ਦੇਵੈ ਅਵਰ ਨਾ ਦੂਜਾ ਮੈਂ ਸੁਣਿਆ। ਉਸ ਗਿਆਨ ਨਾਲ ਕੀ ਪਤਾ ਲੱਗਣਾ ਹੈ? ਏਕੋ ਲੇਵੈ ਏਕੋ ਦੇਵੈ। ਜੇ ਤੁਹਾਡੇ ਕੋਲ ਜੋ ਕੁਝ ਦਿੱਤਾ ਹੈ, ਤੁਹਾਡੇ ਕੋਲ ਹੈ, ਉਹ ਵੀ ਵਾਹਿਗੁਰੂ ਦੇਣ ਵਾਲਾ ਹੈ। ਕੌਣ ਦੇਣ ਵਾਲਾ ਹੈ? ਵਾਹਿਗੁਰੂ, ਪਰਮਾਤਮਾ, ਪਰਮੇਸ਼ਰ, ਗੁਰੂ। ਤੇ ਜਦੋਂ ਲੈਂਦਾ ਸਾਡੇ ਕੋਲੋਂ ਕੋਈ ਚੀਜ਼ ਚਲੀ ਜਾਂਦੀ ਹੈ ਤੇ ਕੌਣ ਲੈਂਦਾ ਹੈ? ਉਹ ਵੀ ਵਾਹਿਗੁਰੂ ਹੀ ਲੈਂਦਾ ਹੈ। ਏਕੋ ਲੇਵੈ ਏਕੋ ਦੇਵੈ ਅਵਰ ਨਾ ਦੂਜਾ ਮੈਂ ਸੁਣਿਆ। ਪਾਤਸ਼ਾਹ ਕਹਿੰਦੇ ਮੈਨੂੰ ਹੋਰ ਦੂਜਾ ਮੈਂ ਸੁਣਿਆ ਹੀ ਨਹੀਂ ਕਿਤੇ, ਜਿਹੜਾ ਲੈਂਦਾ ਵੀ ਹੋਵੇ ਚੀਜ਼ਾਂ ਤੇ ਦਿੰਦਾ ਵੀ ਹੋਵੇ, ਜਿਹਦੇ ਕੋਲ ਇੰਨੀਆਂ ਬਖਸ਼ਿਸ਼ਾਂ ਵੀ ਹੋਣ, ਜਿਹਦੇ ਕੋਲ ਇੰਨੀਆਂ ਰਹਿਮਤਾਂ ਵੀ ਹੋਣ ਕਿ ਉਹ ਸਾਰੀਆਂ ਦਾਤਾਂ ਇਕੱਲੇ ਦੇ ਕੋਲ ਹੋਣ। ਹੁਣ ਤੁਸੀਂ ਜੋ ਚਾਹੀਦਾ ਹੁੰਦਾ ਕਿੱਥੋਂ ਮੰਗਦੇ ਜੇ? ਕਿਹਦੇ ਕੋਲੋਂ ਅਰਦਾਸ ਕਰਕੇ ਮੰਗਦੇ ਜੇ? ਗੁਰੂ ਦੇ ਅੱਗੇ। ਗੁਰੂ ਦੇ ਅੱਗੇ ਅਰਦਾਸ ਕਰਦੇ ਜੇ ਨਾ, ਸਾਨੂੰ ਆਹ ਦੇ ਦਿਓ। ਤੁਸੀਂ ਛੋਟੇ, ਤੁਹਾਡੀ ਵੀ ਕੋਈ ਮੰਗ ਹੋਏਗੀ, ਤੁਹਾਡੇ ਮਾਤਾ ਪਿਤਾ ਤੁਹਾਡੇ ਵਾਸਤੇ ਮੰਗਦੇ ਆ, ਕਿ ਸਾਡਾ ਬੱਚਾ ਵਾਹਿਗੁਰੂ ਉਹਨੂੰ ਆਹ ਮਿਲ ਜੇ, ਉਹਨੂੰ ਸਿੱਖਿਆ ਚੰਗੀ ਮਿਲ ਜੇ, ਉਹਨੂੰ ਗਿਆਨ ਚੰਗਾ ਮਿਲ ਜੇ, ਉਹ ਚੰਗਾ ਕਾਮਯਾਬ ਹੋ ਜੇ, ਨੌਕਰੀ ਚੰਗੀ ਮਿਲ ਜੇ। ਤੇ ਅੱਜ ਕੱਲ੍ਹ ਵੀਜ਼ੇ ਜ਼ਿਆਦਾ ਮੰਗਦੇ ਜੇ ਮਾਂ ਪਿਓ ਸਾਡੇ, ਕਿ ਮੇਰੇ ਪੁੱਤ ਦਾ ਵੀਜ਼ਾ ਲੱਗ ਜੇ। ਮੰਗਦੇ ਆ ਨਾ ਸਾਰੇ, ਜ਼ਿਆਦਾ ਮੰਗਦੇ ਕਿ ਮੇਰੇ ਪੁੱਤ ਦਾ ਵੀਜ਼ਾ ਲੱਗ ਜੇ। ਹੁਣ ਇੰਨੇ ਵੀਜ਼ੇ ਕਿਹਦੇ ਕੋਲ ਹੋ ਸਕਦੇ ਆ? ਕਿਸੇ ਬੰਦੇ ਕੋਲ ਤੇ ਹੋ ਨਹੀਂ ਸਕਦੇ। ਇੰਨਾ ਕੁਛ ਕਿਹਦੇ ਕੋਲ ਹੋ ਸਕਦਾ? ਕੇਵਲ ਵਾਹਿਗੁਰੂ ਕੋਲ, ਕੇਵਲ ਗੁਰੂ ਕੋਲ, ਕੇਵਲ ਉਹੀ ਦੇ ਸਕਦਾ ਹੈ। ਇੱਕੋ ਲੇਵੈ, ਜੇ ਕਿਸੇ ਦਾ ਕੋਈ ਨਾਸ ਹੁੰਦਾ ਨਾ। ਆ ਹੁਣ ਦੋ ਦਿਨ ਪਹਿਲਾਂ ਪਰਸੋਂ ਇੱਕ ਹਾਦਸਾ ਹੋਇਆ, ਪਤਾ ਸਾਰਿਆਂ ਨੂੰ, ਇੱਕ ਜਹਾਜ਼ ਕ੍ਰੈਸ਼ ਹੋਇਆ। ਤੀਹ ਸਕਿੰਟ ਚਾਲੀ ਸਕਿੰਟ ਦੇ ਵਿੱਚ ਵਿੱਚ ਕਿਸੇ ਨੂੰ ਕੋਈ ਪਤਾ ਨਹੀਂ ਸੀ ਸਾਡੇ ਨਾਲ ਕੀ ਵਰਤਣਾ, ਕੀ ਭਾਣਾ ਬਣਨਾ। ਸਭ ਦੇ ਅੰਦਰ ਚਾਅ ਸੀ ਕਿ ਅਸੀਂ ਵਿਦੇਸ਼ ਜਾ ਰਹੇ ਹਾਂ, ਕੋਈ ਕਮਾਉਣ ਵਾਸਤੇ ਜਾ ਰਿਹਾ ਸੀ, ਕੋਈ ਕਿਸੇ ਆਪਣੇ ਸੱਜਣ ਮਿੱਤਰ ਨੂੰ ਮਿਲਣ ਵਾਸਤੇ ਜਾ ਰਿਹਾ ਸੀ, ਬੜਾ ਮਨ 'ਚ ਚਾਅ ਸੀ। ਪਰ ਦੇਖੋ, ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ। ਉਹਨੂੰ ਜੋ ਮਨਜ਼ੂਰ ਸੀ ਉਹ ਹੋਇਆ। ਦੋ ਸੌ ਬਤਾਲੀ, ਦੋ ਸੌ ਬਿਆਲੀ ਉਹਦੇ 'ਚ ਸਵਾਰ ਸੀ, ਤੇ ਜਿਹਦੇ 'ਚੋਂ ਰੱਬ ਨੇ ਕਿਹਨੂੰ ਬਚਾ ਲਿਆ? ਜਿਹਨੂੰ ਰੱਖਿਆ ਇੱਕ ਨੂੰ ਬਚਾ ਲਿਆ। ਦੋ ਸੌ ਇਕਤਾਲੀ ਜਣੇ ਖਤਮ ਹੋ ਗਏ, ਪਰ ਇੱਕ ਨੂੰ ਬਚਾਉਣਾ ਸੀ ਉਹਨੇ, ਉਹਨੂੰ ਬਚਾ ਲਿਆ। ਇੰਨੇ ਜਾਣੇ ਕੌਣ ਖੜ ਸਕਦਾ ਹੈ? ਇਹ ਰੱਬ ਹੀ ਖੜ ਸਕਦਾ ਹੈ। ਇਹ ਉਹਦੀ ਕਰਕੇ ਕਿਰਪਾ ਹੋ ਸਕਦੀ ਹੈ ਕਿ ਉਹਦੀ ਜੋ ਉਹਦਾ ਭਾਣਾ ਉਹਦੇ 'ਚ ਹੋ ਸਕਦਾ ਹੈ। ਨਹੀਂ ਤੇ ਦੋ ਦੋ ਜਹਾਜ਼ ਦੇ ਵਿੱਚ ਇੰਜਣ ਲੱਗੇ ਹੁੰਦੇ ਆ ਵੀ ਇੱਕ ਖਰਾਬ ਹੋ ਜਾਏਗਾ, ਇੱਕ ਚੱਲਦਾ ਰਹੇਗਾ। ਪਰ ਉਹਨੇ ਲੈ ਕੇ ਜਾਣਾ ਸੀ, ਉਹਨਾਂ ਦਾ ਸਮਾਂ ਉੱਥੇ ਆ ਗਿਆ ਸੀ ਸਾਰਾ। ਦੋਵੇਂ ਜਹਾਜ਼, ਦੋਵੇਂ ਇੰਜਣ ਜਿਹੜੇ ਸੀ ਬ੍ਰੇਕ ਹੋ ਗਏ। ਫਿਰ ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਆ, ਇੱਕੋ ਲੇਵੈ, ਇਹ ਖੜਨ ਵਾਲਾ ਵੀ ਪਰਮਾਤਮਾ ਹੈ। ਭਾਵੇਂ ਅਸੀਂ ਬੜੀ ਤਰੱਕੀ ਕਰ ਲਈ, ਸਾਇੰਸ ਨੇ ਬਹੁਤ ਤਰੱਕੀ ਕੀਤੀ ਹੈ, ਆ ਜਹਾਜ਼ ਬਣਾ ਲਏ, ਬੜਾ ਕੁਝ ਬਣਾ ਲਿਆ, ਪਰ ਸਾਧ ਸੰਗਤ ਜੀ ਬੱਚਿਓ, ਉਸ ਵਾਹਿਗੁਰੂ ਦੇ ਅੱਗੇ ਕੋਈ ਸਾਇੰਸ ਸਾਇੰਸ ਨਹੀਂ ਚੱਲ ਸਕਦੀ। ਉਹਦੇ ਅੱਗੇ ਸਾਰੀਆਂ ਸਾਇੰਸਾਂ ਫੇਲ ਹੈ। ਉਹ ਚਾਹਵੇ ਜੋ ਮਰਜ਼ੀ ਕਰ ਸਕਦਾ ਹੈ। ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮਿਹਰ ਕਰਾਵੇ। ਰੱਬ ਜੇ ਚਾਹੁੰਦਾ ਨਾ, ਪਾਣੀ ਵਾਲੀ ਥਾਂ ਤੇ ਧਰਤੀ ਬਣਾ ਦਿੰਦਾ। ਆ ਨਦੀ ਵੇਖੀ ਹੋਏਗੀ ਆਪ ਨੇ, ਜਦੋਂ ਨਦੀ ਦੇ ਵਿੱਚ ਬਾੜ ਆਉਂਦੀ ਹੈ ਨਾ, ਕਈ ਵਾਰ ਜਿੱਥੇ ਪਾਣੀ ਵਗਦਾ ਹੁੰਦਾ ਉੱਥੇ ਉਹ ਮਿੱਟੀ ਸੁੱਟ ਜਾਂਦੀ, ਜ਼ਮੀਨ ਬਣਾ ਦਿੰਦੀ ਹੈ, ਤੇ ਜਿੱਥੇ ਜ਼ਮੀਨ ਹੁੰਦੀ ਹੈ ਉਧਰ ਨੂੰ ਨਦੀ ਢਾਹ ਲਾ ਕੇ ਉਹ 'ਚ ਪਾਣੀ ਪਾਣੀ ਕਰ ਦਿੰਦੀ ਹੈ। ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮਿਹਰ ਕਰਾਵੇ। ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ।
ਰੱਬ ਕਿੱਡਾ ਵੱਡਾ ਹੈ ਕਿ ਉਹ ਰਾਜਿਆਂ ਤੋਂ ਵੀ ਭੀਖ ਮੰਗਾ ਦਿੰਦਾ ਹੈ ਤੇ ਭਿਖਾਰੀ ਨੂੰ ਵੀ ਰਾਜਾ ਬਣਾ ਦਿੰਦਾ ਹੈ। ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਦੇਖੋ ਰੱਬ ਦੀ, ਗੁਰੂ ਦੀ ਬਖਸ਼ਿਸ਼। ਉਹ ਕਹਿੰਦੇ ਉਹ ਮੂਰਖਾਂ ਨੂੰ ਵੀ ਉਹ ਗਿਆਨੀ ਬਣਾ ਦਿੰਦਾ ਹੈ। ਖਲ ਮੂਰਖ, ਖਲ ਕਹਿੰਦੇ ਨੇ ਮੂਰਖ, ਜਿਹੜਾ ਮੂਰਖ ਬੰਦਾ ਹੈ। ਖਲ ਮੂਰਖ ਤੇ ਪੰਡਤ ਕਰਬੋ। ਪੰਡਤ ਕਿਹਨੂੰ ਕਹਿੰਦੇ ਨੇ? ਗਿਆਨੀ ਨੂੰ, ਜਿਹਦੇ ਕੋਲ ਗਿਆਨ ਹੈ। ਕਹਿੰਦੇ ਉਹ ਮੂਰਖਾਂ ਨੂੰ ਵੀ ਇੱਕ ਛਿਣ 'ਚ ਪੰਡਤ ਬਣਾ ਸਕਦਾ ਹੈ। ਪੰਡਤ ਤੇ ਮੁਗਧਾਰੀ, ਤੇ ਕਹਿੰਦੇ ਪੰਡਤਾਂ ਨੂੰ ਵੀ ਉਹ ਮੂਰਖ ਬਣਾ ਸਕਦਾ ਇੱਕ ਛਿਣ 'ਚ। ਉਹਦਾ ਸਾਰਾ ਗਿਆਨ ਖੋਹ ਕੇ ਇੱਕ ਛਿਣ 'ਚ ਉਹਨੂੰ ਮੂਰਖ ਬਣਾ ਦਿੰਦਾ। ਇਸ ਕਰਕੇ ਏਕੋ ਲੇਵੈ ਏਕੋ ਦੇਵੈ, ਅਵਰ ਨਾ ਦੂਜਾ ਮੈਂ ਸੁਣਿਆ। ਤੇ ਗੁਰੂ ਨਾਨਕ ਸਾਹਿਬ ਜਪਜੀ ਸਾਹਿਬ 'ਚ ਆਪਾਂ ਪੜ੍ਹਨਾ ਸਾਰਿਆਂ ਨੇ ਪੜ੍ਹ ਰਹੇ ਹਾਂ, ਉਹ ਸਾਰੇ ਇੱਕੋ ਗੱਲ ਕਹਿੰਦੇ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਹੇ ਵਾਹਿਗੁਰੂ ਜੀ, ਹੇ ਗੁਰੂ ਸਾਹਿਬ, ਮੈਨੂੰ ਇੱਕ ਗੱਲ ਬਸ ਮੈਨੂੰ ਸਮਝਾ ਦਿਓ, ਮੇਰੇ ਹਿਰਦੇ 'ਚ ਵਸਾ ਦਿਓ ਕਿ ਜਿਹੜਾ ਸਾਰਿਆਂ ਜੀਆਂ ਨੂੰ ਦਾਤਾਂ ਦੇਣ ਵਾਲਾ ਹੈ ਉਹ ਵਾਹਿਗੁਰੂ ਪਰਮੇਸ਼ਰ ਮੈਨੂੰ ਕਦੇ ਭੁੱਲੇ ਨਾ। ਇਸ ਕਰਕੇ ਤੁਸੀਂ ਵੀ ਉਸ ਵਾਹਿਗੁਰੂ ਨੂੰ ਯਾਦ ਰੱਖਣਾ, ਗੁਰੂ ਨੂੰ ਯਾਦ ਰੱਖਣਾ। ਇਹ ਇੱਕ ਇੱਕ ਅੱਖਰ ਸਾਨੂੰ ਜਿਹੜਾ ਹੈ ਰੱਬ ਨਾਲ ਜੋੜ ਰਿਹਾ, ਗੁਰੂ ਨਾਲ ਜੋੜ ਰਿਹਾ, ਗੁਰਬਾਣੀ ਨਾਲ ਜੋੜ ਰਿਹਾ, ਤੇ ਆਪਾਂ ਇਹਨੂੰ ਬੜੇ ਗੌਰ ਨਾਲ, ਧਿਆਨ ਦੇ ਨਾਲ, ਭਾਵਨਾ ਨਾਲ, ਸ਼ਰਧਾ ਦੇ ਨਾਲ ਪੜ੍ਹ ਕੇ ਇੱਥੋਂ ਕੁਛ ਲੈਣਾ ਹੈ, ਸਿੱਖਣਾ ਹੈ, ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈਣੀਆਂ ਨੇ, ਜ਼ਿੰਦਗੀ 'ਚ ਕਾਮਯਾਬ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।